ਇੱਕ ਬਹੁਤ ਵਧੀਆ ਤਿਉਹਾਰ ਆ, ਜਿਹਦੇ ਵਿੱਚ ਸਾਰੇ ਹੀ ਭੈਣ ਭਰਾ, ਸਾਰੇ ਰਿਸ਼ਤੇਦਾਰ, ਸਾਰੇ ਸਮਾਜ ਜਿਹੜਾ ਰਲ ਕੇ ਜਿਹੜਾ ਦੀਵਾਲੀ ਨੂੰ ਮਨਾਉਂਦਾ ਹੈਗਾ ਜੀ। ਇਹਦੇ ਪਿੱਛੇ ਬਹੁਤ ਵੱਡਾ ਇਤਿਹਾਸ ਵੀ ਹੈਗਾ ਤੇ ਇਸ ਕਰਕੇ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ। ਤੇ ਬਾਕੀ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਪ੍ਰਦੂਸ਼ਣ ਰਹਿਤ ਜਿਹੜੀ ਦੀਵਾਲੀ ਆ, ਉਹ ਆਪਾਂ ਨੇ ਮਨਾਉਣੀ ਆ ਜੀ, ਕਿਉਂਕਿ ਪਟਾਕੇ ਜਿਹੜੇ ਨੇ ਬਹੁਤ ਖਤਰਨਾਕ ਹੁੰਦੇ ਆ ਤੇ ਉਸ ਤੋਂ ਵੱਡੇ ਜਿਹੜੀ ਆ ਉਹ ਜਿਹੜਾ ਪੋਲਿਊਸ਼ਨ ਕਰਦੇ ਆ, ਉਹ ਜਿਹੜਾ ਨਾਲ ਧੂੰਆਂ ਨਿਕਲਦਾ, ਉਹ ਬਹੁਤ ਜ਼ਿਆਦਾ ਖਤਰਨਾਕ ਹੈ। ਕਈ ਦਿਨ ਫਿਰ ਜਿਹੜਾ ਸਾਡਾ ਵਾਤਾਵਰਨ ਜਿਹੜਾ ਹੈ ਜੀ, ਉਹ ਬਹੁਤ ਦੂਸ਼ਿਤ ਹੋ ਜਾਂਦਾ। ਇਸ ਕਰਕੇ ਸਾਰੀ ਸੰਗਤ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ, ਬੱਚਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਆਪਾਂ ਨੇ ਗ੍ਰੀਨ ਦੀਵਾਲੀ ਮਨਾਉਣੀ ਹੈ, ਬਿਲਕੁਲ ਸ਼ਾਂਤਮਈ ਢੰਗ ਦੇ ਨਾਲ ਮਨਾਉਣੀ ਹੈ। ਹੋਰ ਰੀਤੀ ਰਿਵਾਜ ਨੇ, ਆਪਾਂ ਨੂੰ ਉਹਨਾਂ ਨੂੰ ਤਰੀਕੇ ਨਾਲ ਕਰੀਏ, ਗਿਫਟ ਦਈਏ, ਵੱਧ ਤੋਂ ਵੱਧ ਲੋਕਾਂ ਨਾਲ ਸੰਪਰਕ ਕਰੀਏ, ਉਹਨਾਂ ਦੇ ਘਰੇ ਜਾਈਏ, ਹਾਸੀ ਮਜ਼ਾਕ ਕਰੀਏ ਉਹਨਾਂ ਨਾਲ, ਖੁਸ਼ੀ ਸਾਂਝੀ ਕਰੀਏ। ਇੱਦਾਂ ਜਿਹੜੀ ਹੈ ਉਹ ਦੀਵਾਲੀ ਆਪਾਂ ਮਨਾਈਏ। ਤੇ ਜੇਕਰ ਆਪਾਂ ਬਹੁਤ ਜ਼ਿਆਦਾ ਪਟਾਕੇ ਚਲਾ ਕੇ ਜਾਂ ਬਹੁਤ ਜ਼ਿਆਦਾ ਉਹ ਪ੍ਰਦੂਸ਼ਣ ਫੈਲਾ ਕੇ ਆਪਾਂ ਚਾਹੁੰਦੇ ਹਾਂ ਵੀ ਦੀਵਾਲੀ ਇੱਦਾਂ ਮੰਨਦੀ ਹੁੰਦੀ ਆ, ਤਾਂ ਉਹ ਮੈਂ ਕਹਿੰਦਾ ਵੀ ਅੱਜ ਸਮੇਂ ਦੀ ਲੋੜ ਹੈ ਕਿ ਆਪਾਂ ਪ੍ਰਦੂਸ਼ਣ ਰਹਿਤ ਜਿਹੜੀ ਦੀਵਾਲੀ ਮਨਾਈਏ ਜੀ। ਇਸ ਕਰਕੇ ਮੈਂ ਇਹ ਬੇਨਤੀ ਕਰਨੀ ਚਾਹੁੰਦਾ, ਇੱਕ ਵਾਰ ਫੇਰ ਦੀਵਾਲੀ ਦੀਆਂ, ਬੰਦੀ ਛੋੜ ਦਿਵਸ ਦੀਆਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ।
ਸਰ, ਜਿਵੇਂ ਅਸੀਂ ਦੇਖਿਆ ਜੀ, ਭਾਦਸੋਂ ਤੇ ਨਾਭੇ ਦੇ ਵਿੱਚ ਬਹੁਤ ਵਧੀਆ ਕੰਮਕਾਰ ਵਿਕਾਸ ਤੇ ਚੱਲ ਰਹੇ ਨੇ ਜੀ, ਵੀ ਮਾਨ ਸਾਹਿਬ ਨੇ ਅੱਜ ਤੱਕ 3 ਸਾਲਾਂ 'ਚ ਕਿਸੇ ਤੇ ਕੋਈ ਪਾਰਟੀ ਪੱਖ ਨਹੀਂ ਕਰਦੇ ਜੀ, ਸਾਰਿਆਂ ਨੂੰ ਹੱਸ ਕੇ ਮਿਲਦੇ ਨੇ ਤੇ ਪਿੰਡਾਂ ਵਿੱਚ ਮਾਨ ਸਨਮਾਨ ਬਹੁਤ ਆ ਆਮ ਆਦਮੀ ਦਾ। ਇਹਨੂੰ ਕਿਵੇਂ ਦੇਖਦੇ ਹੋ ਜੀ?
ਹਾਂ, ਨਹੀਂ, ਬਿਲਕੁਲ ਜੀ, ਵਿਕਾਸ ਕਾਰਜ ਪਹਿਲਾਂ ਹੀ ਬਹੁਤ ਸਾਰੇ ਹੋਏ ਆ ਤੇ ਹੁਣ ਬਹੁਤ ਜ਼ਿਆਦਾ ਜਿਹੜੇ ਆ ਵਿਕਾਸ ਕਾਰਜ ਹੋਣ ਜਾ ਰਹੇ ਆ। ਭਾਦਸੋਂ ਦੇ ਵਿੱਚ ਹੁਣੇ ਹੀ ਜਿਹੜੇ ਆ ਉਦਘਾਟਨ ਵੀ ਕੀਤੇ ਐਮਐਲਏ ਸਾਹਿਬ ਨੇ ਤੇ ਪਿੰਡਾਂ ਦੇ ਵਿੱਚ ਵੀ ਬਹੁਤ ਸਾਰੇ ਜਿਹੜੇ ਆ ਹੁਣ ਜਿੰਮ ਆ ਰਹੇ ਜੀ। 25 ਜਿੰਮ ਪਹਿਲਾਂ ਹੋ ਗਏ ਸੀਗੇ ਤੇ ਹੁਣ ਕੱਲ੍ਹ ਵੀ 2.5-3 ਕਰੋੜ ਰੁਪਏ ਦੇ ਐਮਐਲਏ ਸਾਹਿਬ ਨੇ ਜਿਹੜੇ ਆ ਉਹ ਇੰਪਰੂਵ ਕਰਕੇ ਜਿਹੜੇ ਆ ਉਹ ਪਾਸ ਹੋ ਗਏ ਆ 2.5-3 ਕਰੋੜ ਦੇ ਕੰਮ। ਹੋਰ ਵੀ ਸਾਰੇ ਪਾਸੇ ਇਦਾਂ ਜਿਹੜੇ ਵਿਕਾਸ ਕਾਰਜ ਚੱਲ ਰਹੇ ਆ। ਤੇ ਵੱਡੀ ਗੱਲ ਇਹ ਆ ਕਿ ਬਿਨਾਂ ਕਿਸੇ ਪਾਰਟੀਬਾਜ਼ੀ ਤੋਂ, ਬਿਨਾਂ ਕਿਸੇ ਬੰਦਿਸ਼ ਤੋਂ, ਕਿਉਂਕਿ ਲੋਕਾਂ ਨੇ ਜਿਹੜੀ ਆ ਬਹੁਤ ਵੱਡੇ ਮਾਰਜਨ ਦੇ ਨਾਲ ਜਿਹੜੀ ਆ ਵੋਟ ਪਾਈ ਸੀਗੀ। ਸਭ ਨੂੰ ਇੱਕ ਅੱਖ ਦੇ ਨਾਲ ਦੇਖਦੇ ਹੋਏ ਐਮਐਲਏ ਸਾਹਿਬ ਜਿਹੜੇ ਆ ਸਭ ਦੇ ਕੰਮ ਕਰ ਰਹੇ ਆ ਜੀ। ਇਹ ਬਹੁਤ ਵੱਡੀ ਗੱਲ ਹੈ, ਇਹ ਪਹਿਲੀ ਵਾਰੀ ਇਦਾਂ ਹੋ ਰਿਹਾ ਤੇ ਬਾਕੀ ਅੱਗੇ ਵੀ ਵਿਕਾਸ ਕਾਰਜ ਇੱਦਾਂ ਹੀ ਚੱਲਦੇ ਰਹਿਣਗੇ।
ਜਿਵੇਂ ਸਰ, ਸਾਡੇ ਹਲਕੇ ਰੈਸਲ ਤੋਂ ਇੱਕ ਮੈਡਮ ਜੀ ਲਾਏ ਨੇ ਮਹਿਲਾ ਵਿੰਗ ਦੇ ਜੀ, ਉਹਨਾਂ ਨੂੰ ਦੱਸੋਗੇ ਕੀ ਉਹਦਾ ਦਿੱਤਾ, ਬਹੁਤ ਵਿਕਾਸ ਕਰਾ ਰਹੇ ਨੇ ਪਿੰਡਾਂ ਵਿੱਚ ਜਾ ਕੇ ਜੀ।
ਹਾਂਜੀ, ਸਾਡੇ ਮੈਡਮ ਬਹੁਤ ਉਹ ਮੈਡਮ ਰਾਜਵਿੰਦਰ ਕੌਰ ਖਰੋੜ ਤੇ ਉਹਨਾਂ ਦੇ ਕੋਲ ਲੇਡੀ ਵਿੰਗ ਜਿਹੜਾ ਹੈ ਜੀ, ਉਹਦੇ ਕੋਆਰਡੀਨੇਟਰ ਲੱਗੇ ਨੇ, ਪ੍ਰਧਾਨ ਲੱਗੇ ਨੇ ਉਹ ਨਾਭਾ ਦੇ, ਤੇ ਬਹੁਤ ਅੱਛਾ ਕੰਮ ਕਰ ਰਹੇ ਆ, ਬਹੁਤ ਸਪਿਰਿਟ ਦੇ ਨਾਲ ਕੰਮ ਕਰ ਰਹੇ ਆ ਤੇ ਲੇਡੀਜ਼ ਬਹੁਤ ਸਾਰੀਆਂ ਜੁੜ ਰਹੀਆਂ ਨੇ ਤੇ ਬਹੁਤ ਅੱਛਾ ਕੰਮ ਕਰ ਰਹੇ ਜੀ। ਤੇ ਪਾਰਟੀ ਉਹਨਾਂ ਨੂੰ ਬਣਦਾ ਮਾਣ ਸਤਿਕਾਰ ਜਿਹੜਾ ਦਿੱਤਾ ਵੀ ਤੇ ਅੱਗੇ ਵੀ ਦੇਊ।
ਬਹੁਤ ਬਹੁਤ ਧੰਨਵਾਦ।